ਤੋਂ ਮੈਂ ਵੇਖਣ ਰਿਹਾ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ ਚ ਜਨਤਕ ਕੀਤੀ ਜਦੇ ਉਹਦੇ ਗੱਲ ਤੇ ਸਰੋਪਾ ਪਾਉਂਦਾ ਸੀ ਹੁਣ ਅਚਲ ਚ ਜੱਗੂ ਭਗਵਾਨਪੁਰਿਆ ਦਾ ਟੱਬਰ ਵੜਾ ਸਿਆਣਾ ਪਿਛਲੇ 5 ਸਾਲੋਂ ਸੁੱਖੀ ਨਾ ਰਹੇ ਆ ਹੁਣੋ ਆਮ ਆਦਮੀ ਪਾਰਟੀ ਨਾਲ ਚਲੇ ਗਏ ਮਗਰ ਗੈਂਗਸਟਰਾਂ ਦਾ ਬੋਲਬਾਲਾ ਇਹ ਚ ਇਲੈਕਸ਼ਨ ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ ਚ ਫੋਨ ਜੇਲ੍ਹਾਂ ਚੋਂ ਫੋਨ ਜਾ ਰਹੇ ਤੁਸੀਂ ਇਹ ਵੇਖੋ ਜਿੱਥੇ ਕੋਈ ਫੋਨ ਅਲਾਉਡ ਨਹੀਂ ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾ ਧਮਕਾਇਆ ਜਾ ਰਿਹਾ ਹੈ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਛਲੇ 'ਚ ਮਗਰ ਡਰਦੇ ਕਹੀ ਦੇਣਾ ਵੀ ਨਹੀਂ ਚਾਹੁੰਦੇ ਕਹਿੰਦੇ ਤੁਹਾਨੂੰ ਦੇਣਾ ਨਹੀਂ ਚਾਰ ਚੱਪਣ ਦਵਾਂਗੇ ਜੀਤ ਸਿੰਘ ਸਾਹਿਬ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨ ਹੋਰਾਂ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਮਨੀਤ ਵਦਵਾ ਨੂੰ ਬੁਲਾ ਦਿੱਤਾ ਗਿਆ ਉਸ ਤੋਂ ਬਾਅਦ ਹਲਦੇਸ਼ ਪੰਨੂ ਹੋਰਾਂ ਨੂੰ ਬੁਲਾ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੋਨ ਦੀ ਗੱਲਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਭ ਹੀ ਦਿੱਤਾ ਜਾ ਰਿਹਾ ਹੈ ਆਹ ਲੇਤਾ ਯਾਰ ਉਹਦੇ ਉਹੋ ਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰਾਂ ਐ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹੱਲੇ ਲਾਇਆ ਕਿ ਨਹੀਂ ਹਲੇ ਦੇਖਣ ਦੀ ਗੱਲ ਆ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ ਐਕਚੁਅਲੀ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨਆਰਆਈ ਹੈ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ एडवाਇਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ